ਤੇ ਘਰੋਂ ਉਹਨਾਂ ਨੂੰ ਕਿਹਾ ਵੀ ਭਾਈ ਇਹ ਖੀਰਾ ਪਰਲਾ ਭੇਜਿਆ ਅੱਜ ਸਬਜ਼ੀ ਵਾਲਿਆਂ ਨੇ। ਆ ਜਿੰਨੀ ਸਬਜ਼ੀ ਮੰਡੀ ਦੀ ਆੜ੍ਹਤੀ ਨੇ, ਕੋਈ ਸਹੁੰ ਚੱਕ ਕੇ ਕਹਿ ਦੇਵੇ ਜਿਹੜਾ ਐਮਐਲਏ ਦੇ ਘਰੇ ਰੋਜ਼ ਫਰੂਟ ਸਬਜ਼ੀ ਨਹੀਂ ਭੇਜਦਾ। ਐਡੀ ਘਟੀਆ ਰਾਜਨੀਤੀ ਹੋ ਗਈ। ਇਹ ਰੇਹੜੀ ਵਾਲਿਆਂ ਨੂੰ ਇੱਥੋਂ ਕਿਉਂ ਉਠਾਇਆ ਗਿਆ? ਕਿਉਂਕਿ ਗੱਲ ਤਾਂ ਹੋਈ ਸੀ ਕਿ ਬਾਜ਼ਾਰ ਦੇ ਵਿੱਚੋਂ ਜਿਹੜੀ ਰੇਹੜੀ ਹੈ ਉਹ ਇੱਥੇ ਨਵੇਂ ਸ਼ੈੱਡ ਦੇ ਥੱਲੇ ਲਿਆਉਣੀ। ਇਹ ਤਾਂ ਪਹਿਲਾਂ ਹੀ ਸ਼ੈੱਡ ਦੇ ਥੱਲੇ ਸੀ, ਇਹ ਤਾਂ ਕੋਈ ਦਿੱਕਤ ਹੀ ਨਹੀਂ ਸੀ, ਕਿਉਂਕਿ ਕੁਝ ਆੜ੍ਹਤੀਆਂ ਕੋਲੋਂ ਪਹਿਲਾਂ ਹੀ ਪੈਸੇ ਮੁਕਾਈ ਬੈਠਾ ਜਿਨ੍ਹਾਂ ਨੂੰ ਆਹ ਥਾਂ ਦੇਣੀ ਹੈ ਕਿ ਇੰਨੇ ਇੰਨੇ ਪੈਸੇ ਮੈਨੂੰ ਦਿਓ ਕਿ ਇਹ ਥਾਂ ਮੈਂ ਤੁਹਾਨੂੰ ਦਿਆਂਗਾ। ਇੱਕ ਮੇਰੀ ਬੇਨਤੀ ਹੈ ਸਾਰਿਆਂ ਨੂੰ ਵੀ ਯਾਰ ਨਾ ਤੁਸੀਂ ਲੋਕਾਂ ਦੇ ਵਿੱਚ ਲੋਕਾਂ ਦੀ ਬੇਇੱਜ਼ਤੀ ਨਾ ਕਰਿਆ ਕਰੋ, ਐਮਐਲਏ ਦੇ ਨਾਲ ਸਾਹਿਬ ਨਾ ਲਾਇਆ ਕਰੋ। ਮੇਰੀ ਹੱਥ ਜੋੜ ਕੇ ਬੇਨਤੀ, ਇਹਦੇ ਅੱਗੇ ਲਾਣਾ ਤੇ ਲਾਇਆ ਕਰੋ ਮਾਣਯੋਗ ਸਤਿਕਾਰਯੋਗ ਪੀਐਚਡੀ ਚੋਰ ਸਾਹਿਬ, ਵੀ ਜਿਹਨੇ ਸਾਰੀ ਪੀਐਚਡੀ ਕੀਤੀ ਹੋਈ ਹੈ ਇਹਨਾਂ ਕੰਮਾਂ ਦੀ। ਜਿਹੜੀਆਂ ਬਾਜ਼ਾਰ ਵਾਲੀਆਂ ਰੇਹੜੀਆਂ ਇੱਥੇ ਲਿਆਉਣੀਆਂ ਜਾਇਜ਼, ਅਸੀਂ ਉਹਦੇ ਹੱਕ 'ਚ ਆ, ਕਿਉਂਕਿ ਬਾਜ਼ਾਰ ਦੇ ਵਿੱਚ ਜਿਹੜੀ ਟ੍ਰੈਫਿਕ ਦੀ ਸਮੱਸਿਆ ਹੈ ਉਹ ਦੂਰ ਹੋਵੇਗੀ। ਪਰ ਜਿਹੜੀਆਂ ਪਹਿਲਾਂ ਹੀ ਸ਼ੈੱਡ ਦੇ ਥੱਲੇ ਲੱਗ ਰਹੀਆਂ ਨੇ, ਉਹਦੇ ਤੋਂ ਇਹਨੂੰ ਕੀ ਦਿੱਕਤ ਹੈ? ਇੱਥੇ ਵਿਚਾਰਾ ਇੱਕ ਆ ਜਿਹੜਾ ਮਾਰਕੀਟ ਕਮੇਟੀ ਵਾਲਾ ਚੇਅਰਮੈਨ ਹੈ ਤਾਂ ਮੇਰਾ ਅੰਕਲ, ਵਧੀਆ ਕੀਤਾ, ਬਾਤ ਉੱਚੀ ਕਰਤੀ। ਉਹ ਵਿਚਾਰਾ ਹੈ ਤਾਂ ਚੇਅਰਮੈਨ, ਪਰ ਉਹਦੀ ਜਗ੍ਹਾ ਸੋਚਦਾ ਨਹੀਂ। ਉਹਦਾ ਜਿਵੇਂ ਮਗਰੋਂ ਫਰਮਾਨ ਆ ਜਾਂਦਾ ਹੈ, ਉਹ ਵਿਚਾਰੇ ਦੇ ਕੱਪ ਹੱਥ ਜਿਵੇਂ ਸਬਜ਼ੀ ਨਹੀਂ ਲਿਖਦੇ ਸਿਰ ਸਿਰ ਵਿਚਾਰੇ, ਉਹਦਾ ਵਿਚਾਰਾ ਉਵੇਂ ਤੁਰਿਆ ਫਿਰਦਾ, ਜਿਵੇਂ ਮਗਰੋਂ ਫਰਮਾਨ ਆ ਜਾਂਦਾ ਹੈ ਉਹਨੂੰ ਅਗਾਂਹ ਪੇਸ਼ ਕਰ ਦਿੰਦਾ। ਅੰਕਲ ਦੇਵਰਾਜ ਦੇ ਇੱਕ ਗਿਲਾ ਹੈ, ਹਮੇਸ਼ਾ ਇਨਕਲਾਬ ਦੀ ਗੱਲ ਕਰਨ ਵਾਲਾ ਬੰਦਾ, ਹਮੇਸ਼ਾ ਸੱਚੀ ਗੱਲ ਕਰਨ ਵਾਲਾ ਬੰਦਾ ਅੱਜ ਇਹਨਾਂ ਚੋਰਾਂ ਦਾ ਸਾਥ ਦੇ ਰਿਹਾ। ਆ ਇੰਨੀ ਫੋਰਸ ਲਿਆ ਕੇ ਕਿ ਸਮੁੰਦਰ ਢੰਡੀਆਂ ਚੱਕਣੇ ਚੱਕਣਾ ਸੌਖਾ ਹੈ? ਇਹ ਤਾਂ ਗੱਲ ਹੋਈ ਨਾ ਕਿ ਹਾਂ ਕਹਿ ਦੇ ਕਰ ਲਈ, ਦੱਸੋ ਹਾਂ ਵੀ ਕਹਿ ਦੇ ਖੜੀ ਕਰੇ। ਅੱਛਾ, ਇਹਨਾਂ ਨੂੰ ਇਹ ਪਤਾ ਹੈ ਵੀ ਜਿੱਥੇ ਲਾਲ ਝੰਡੇ ਵਾਲੇ ਪਏ ਹੈਗੇ ਨਾ, ਇਹ ਉੱਠਦੇ ਨਹੀਂ। ਇਹ ਰੇਹੜੀਆਂ ਨੂੰ ਹੱਕ ਦਵਾ ਕੇ ਉੱਤਰ ਕੇ ਰੇਹੜੀਆਂ ਵਾਲੇ ਧਰਨੇ ਦੇਣਗੇ। ਕਿਸੇ ਗੱਲ ਤੋਂ, ਕਿਸੇ ਚੀਜ਼ ਤੋਂ ਝਗੜਾ ਨਹੀਂ। ਫਿਰ ਇੱਕ ਗੱਲ ਹੋਰ ਨਵੀਂ, ਅਖੇ ਜੀ ਆਹ ਪੁਲਿਸ ਵਾਲੇ ਆਏ ਨੇ, ਸਾਰੇ ਪੁਲਿਸ ਵਾਲੇ ਦਾ ਨਾਮ ਹੀ ਵਿੱਚ ਲੈਂਦਾ। ਅਖੇ ਜੀ ਪੁਲਿਸ ਵਾਲੇ ਆਏ ਨੇ ਰੇਹੜੀਆਂ ਚੁਕਾਉਣ। ਆ ਪਤੰਦਰੋ, ਜਿਹੜੀਆਂ ਜਿਹੜੇ ਰੋਜ਼ ਖੀਰੇ ਤੇ ਮੂਲੀਆਂ ਇੱਥੋਂ ਲੈ ਕੇ ਜਾਂਦੇ ਨੇ ਫਰੀ, ਉਹ ਰੇਹੜੀਆਂ ਚੁਕਾਉਣ ਆਏ ਨੇ, ਸ਼ਰਮ ਕਰੋ ਕੋਈ। ਆ ਡੀਐਸਪੀ ਨੂੰ ਸਹੁੰ ਚੱਕ ਕੇ ਦੱਸੀ, ਜੇ ਤੈਨੂੰ ਜਲਾਲਾਬਾਦ ਆਇਆ ਹੈ, ਕਦੇ ਇਹਨੂੰ ਮੁੱਲ ਸਬਜ਼ੀ ਲਈ ਹੈ? ਆਹ ਰੇਹੜੀਆਂ ਵਾਲੇ ਕੋਲ ਲੈ ਕੇ ਜਾਂਦੇ ਨੇ।
ਆ ਜਿੰਨੇ ਰੇਹੜੀਆਂ ਵਾਲੇ ਨੇ ਕੁਛ ਕਹੇ ਨਾ, ਵੰਗਾਰ ਨਹੀਂ ਪੈਂਦੀ? ਕਿੱਥੇ ਉਹ ਨੱਤੀਆਂ ਵਾਲਾ ਬੇਲੀ ਪ੍ਰਧਾਨ ਆ ਨੱਤੀਆਂ ਵਾਲਾ ਬੈਠੇ, ਦੱਸ ਕਿੰਨੀ ਵੰਗਾਰ ਪੈਂਦੀ ਹੈ? ਪਰ ਲਿਜਾਂਦੇ ਤਾਂ ਨੇ ਨਾ।
ਜਾਂਦੇ ਆ ਤੇ ਲਿਜਾਂਦੇ, ਇਹ ਥੋੜੀ ਲਿਜਾਂਦੇ ਕੋਈ, ਇਹ ਤੂੰ ਦੂਜੇ ਲਿਜਾਂਦੇ ਨੇ ਜਮਾਦਾਰ ਵਿਚਾਰੇ।
ਫਿਰ ਤੁਸੀਂ ਕਹੋਗੇ ਨਾ ਇਹ ਨੂੰ ਤਾਂ ਲਾ ਦਿਓ। ਚਲੋ, ਇਹ ਵੀ ਜਿਹੜੀ ਸਰਕਾਰ ਇੰਨੀ ਤਨਖਾਹ ਦਿੰਦੀ, ਉਹਨਾਂ ਦਾ ਢਿੱਡ ਨਹੀਂ ਭਰਦਾ ਨਾ, ਤੇ ਤੁਹਾਡੇ ਗਰੀਬਾਂ ਕੋਲੋਂ ਲੈ ਕੇ ਇਹਨਾਂ ਦਾ ਢਿੱਡ ਨਹੀਂ ਭਰਨਾ। ਮੇਰੀ ਗੱਲ ਨੋਟ ਕਰ ਲਓ, ਇੰਨੀ ਫੋਰਸ ਬੁਲਾ ਲਈ ਰੇਹੜੀਆਂ ਵਾਲਿਆਂ ਨੂੰ ਚੱਕਣ ਵਾਸਤੇ। ਆ ਚਿੱਟਾ ਥਾਂ ਤਾਂ ਵਿਕੀ ਜਾਂਦਾ, ਜਿਵੇਂ ਕਰਿਆਨੇ ਦਾ ਸੌਦਾ ਵਿਕਦਾ ਹੈ, ਉੱਥੇ ਫੋਰਸ ਨਹੀਂ ਜਾਂਦੀ। ਇੱਥੇ ਸ਼ਰੇਆਮ ਜ਼ੁਲਮ ਹੋਈ ਜਾਂਦਾ, ਕਿਹੜਾ ਪਿੰਡ ਸੱਚਾ ਨਹੀਂ।